ਹਾਂਜੀ ਦੋਸਤੋ, ਆਪਾਂ ਜਿਹੜਾ ਲੈਂਟਰ ਆ ਇਹ ਪਾ ਰਹੇ ਹਾਂ ਰੈਡੀ ਮਿਕਸ। ਇਹ ਆਪਣੇ ਪਿੰਡ ਸਾਡੇ ਪੱਖੋਵਾਲ ਹਲੇ ਤੱਕ ਕਿਸੇ ਨੇ ਨਹੀਂ ਪਾਇਆ, ਆਪਾਂ ਇਹ ਪਹਿਲੀ ਵਾਰ ਪਾ ਰਹੇ ਹਾਂ। ਇਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਜਿਹੜਾ ਹੋਊਗਾ ਵੀ ਦੂਜੇ ਲੈਂਟਰ ਨਾਲੋਂ ਇਹ ਕਿਵੇਂ ਰਹਿੰਦਾ, ਵੀ ਇਹ ਸਸਤਾ ਪੈਂਦਾ, ਮਹਿੰਗਾ ਪੈਂਦਾ, ਆਪਾਂ ਸਾਰਾ ਦੱਸਾਂਗੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀਡੀਓ ਬਣਾ ਕੇ। ਤੇ ਸੋ ਜਰੂਰ ਤੁਸੀਂ ਆਪਣੇ ਪੇਜ ਨਾਲ ਜੁੜੋ, Malwa live 365 page ਨਾਲ ਜੁੜੋ ਤੇ ਆਪਾਂ ਤੁਹਾਨੂੰ ਉਹਦੇ ਤੇ ਵੀਡੀਓ ਪਾ ਕੇ ਦੱਸਾਂਗੇ ਵੀ ਇਹਦਾ ਖਰਚਾ ਕੀ ਆ, ਦੂਜਿਆਂ ਦਾ ਕੀ ਆ ਤੇ ਕੀ ਕੀ ਆਪਾਂ ਨੂੰ ਸੁਖਾਲਾ ਰਹਿੰਦਾ, ਉਹ ਰਹਿੰਦਾ ਜਾਂ ਇਹ ਰਹਿੰਦਾ। ਅੱਜ ਆਪਾਂ ਇਹ ਬਾਬੇ ਦੀ ਕਿਰਪਾ ਨਾਲ ਪਾ ਰਹੇ ਸੀ ਲੈਂਟਰ ਤੇ ਬਾਕੀ ਤੁਹਾਨੂੰ ਇਹਦੇ 'ਚ ਸਾਰਾ ਦਿਖਾਵਾਂਗੇ ਜਿਹੜੀਆਂ ਗੱਡੀਆਂ ਆਉਣਗੀਆਂ। ਸੋ ਆਪਣੇ ਰੇਸ਼ਮ ਜੀ ਮਿਸਤਰੀ ਨੇ ਤੇ ਠੇਕੇਦਾਰ ਸਾਹਿਬ ਸਾਡੇ ਲੇਟ ਨੇ, ਉਹ ਲੇਟ ਉੱਠਦੇ ਨੇ, ਲੇਟ ਉੱਠਦੇ ਆ ਜੀ। ਠੀਕ ਆ ਜੀ, ਬਾਕੀ ਆਪਾਂ ਕਰਦੇ ਹਾਂ ਗੱਲਬਾਤ।